ਭਾਜੀ ਕੱਲ੍ਹ ਘਰੋਂ ਗਏ ਆ ਸਵੇਰੇ 9 ਵਜੇ, ਨਹਾ ਧੋ ਕੇ, ਚਾਹ ਪੀ ਕੇ, ਕਹਿੰਦੇ ਮੈਂ ਸਿਵਲ ਹਸਪੀਟਲ ਚੱਲਿਆ, ਗੋਲੀ ਲੈਣ ਜਾਂਦੇ ਸੀ ਨਸ਼ਾ ਛਡਾਉਣ ਵਾਲੀ। ਮੁੜ ਕੇ ਸਵੇਰ ਦੇ ਗਏ, ਘਰੋਂ ਆਏ ਨਹੀਂ। ਬੱਚਿਆਂ ਦਾ ਜਨਮ ਦਿਨ ਸੀ, ਅਸੀਂ ਸਗੋਂ ਉਡੀਕਦੇ ਰਹੇ ਸਾਰਾ ਦਿਨ। ਇੱਕ ਦੋ ਜਾਣੇ ਆਉਂਦੇ ਸੀ ਘਰ ਪੈਸੇ ਮੰਗਣ ਵੀ ਸਾਡੇ ਕੋਲ ਪੈਸੇ ਲੈਣੇ ਆ। ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਇੱਕ ਮੁੰਡਾ ਮੈਨੂੰ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੈ ਲਿਆ, ਮੈਂ ਤੈਨੂੰ ਜਾਨੋਂ ਮਾਰ ਦੇਣਾ। ਪਰ ਸਾਨੂੰ ਨਹੀਂ ਹੁਣ ਭਾਜੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ, ਕਿਸੇ ਦਾ ਨਾਂ ਨਹੀਂ ਲਾ ਸਕਦੇ।
ਕੀ ਹਾਲਾਤ ਸੀ ਜਦੋਂ ਤੁਸੀਂ ਦੇਖਿਆ, ਕੀ ਹਾਲਾਤ
ਕੀ ਕੰਮ ਕਰਦੇ ਸੀ?
ਹਾਂਜੀ, ਘਰੋਂ ਭਾਜੀ ਜਦੋਂ ਗਏ ਬਿਲਕੁਲ ਸਹੀ ਗਏ ਆ, ਹੁਣ ਤਾਂ ਫੈਕਟਰੀ ਵੀ ਲੱਗੇ ਸੀ ਕਿਤੇ ਕੰਮ ਤੇ।
ਸੀ ਉਹਨਾਂ ਦੇ, ਕਿੱਦਾਂ ਦੇ ਹਾਲਾਤ ਸੀ?
ਕੀ ਕੰਮ ਆਪਣਾ ਕਦੋਂ ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਸ਼ੇਪਰ ਦਾ ਕੰਮ ਕਰ, 10 ਕੁ ਦਿਨ ਹੀ ਹੋਏ ਹਾਲੇ ਫੈਕਟਰੀ ਤੇ ਜਾਂਦਿਆਂ ਨੂੰ।
ਕਿੱਦਾਂ ਮੌਤ ਹੋਈ ਪਤਾ ਲੱਗਾ ਕੁਛ?
ਤੁਹਾਨੂੰ
ਪਤਾ ਨਹੀਂ ਲੱਗਾ ਭਾਜੀ।
ਤੁਸੀਂ ਦੇਖੇ ਡੈਡ ਬੋਡੀ ਵੇਖੇ ਨਹੀਂ ਤੁਸੀਂ?
ਆ ਹੁਣ ਸਵੇਰੇ, ਹਾਂਜੀ, ਸਵੇਰੇ ਪੁਲਿਸ ਵਾਲਿਆਂ ਦਾ ਫੋਨ ਆਇਆ, ਉਹਨਾਂ ਕੋਲ ਪਤਾ ਲੱਗਾ ਕਿ ਲਾਸ਼ ਪਈ ਆ, ਆਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਵਾ।
ਕਿਸ ਹਾਲਤ 'ਚ ਲਾਸ਼ ਤੁਸੀਂ ਵੇਖੀ ਹੈ ਪਈ ਦੀ, ਕਿਸ ਹਾਲਤ 'ਚ ਲਾਸ਼ ਸੀ?
ਭਾਜੀ ਉਹ ਹੱਥ ਪੈਰ ਵੀ ਜਿੱਦਾਂ ਵੱਢੇ ਹੁੰਦੇ ਆ ਤੇ ਮੂੰਹ ਚੋਂ ਖੂਨ ਨਿਕਲਣ ਡਿਆ ਸੀ। ਪਤਾ ਨਹੀਂ ਹੁਣ ਰੱਬ ਜਾਣੇ ਕਿਸ ਤਰ੍ਹਾਂ ਕਿਸੇ ਨੇ ਮਾਰਿਆ ਕੀ ਨਹੀਂ।
ਰਾਤ ਘਰ ਆਈ ਸੀ?
ਨਹੀਂ, ਰਾਤ ਨਹੀਂ ਘਰ ਆਏ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਮੈਂ ਇਕੱਲੀ, ਮੇਰੇ ਦੋ ਬੱਚੇ, ਬੇਟੀ ਤੇ ਬੇਟਾ, ਤੇ ਆਪਾਂ ਚਾਰੋਂ ਹੀ ਬਸ। ਮੰਮੀ ਡੈਡੀ ਦੀ ਡੈਥ ਹੋ ਗਈ ਪਹਿਲੇ ਹੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
38 ਸਾਲ ਉਮਰ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਮਤਲਬ ਇੱਕ ਏਡੀ ਉਮਰ ਵੀ ਨਹੀਂ ਹੈਗੀ ਵੀ
ਮੈਂ ਇਹੀ ਚਾਹੁੰਦੀ ਕਿ ਇਹਨਾਂ ਕਾਰਵਾਈ ਕੀਤੀ ਜਾਏ, ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ, ਕਿੰਨੇ ਮਾਰਿਆ, ਕਿਸ ਤਰ੍ਹਾਂ, ਬਸ ਇਹੀ।
ਇਹਨਾਂ ਦੇ ਮੈਂ ਜਿਹੜੇ ਯਾਰ ਦੋਸਤ ਆ, ਕਿੱਦਾਂ ਦੇ ਇਹਨਾਂ ਦੇ ਨਾਲ ਦੇ?
ਭਾਜੀ ਮੈਂ ਹੁਣ ਬਾਹਰ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਸੀ, ਮੈਂ ਸਾਰਿਆਂ ਨੂੰ ਤਾਂ ਜਾਣਦੀ ਨਹੀਂ।
ਨਸ਼ਾ ਛੁਡਾਊ ਕੇਂਦਰ 'ਚ ਵੀ ਰਹੇ ਨੇ?
ਹਾਂਜੀ, 3 ਮਹੀਨੇ ਉੱਥੇ ਵੀ ਰਹੇ ਨਸ਼ਾ ਛੁਡਾਊ ਕੇਂਦਰ 'ਚ।
ਕਿੰਨੀ ਦੇਰ ਰਹੇ ਨੇ ਨਸ਼ਾ ਛੁਡਾਊ? ਅੱਛਾ, ਤੇ ਉਸ ਤੋਂ ਬਾਅਦ ਫਿਰ ਕੰਮ ਤੇ ਲੱਗ ਗਏ ਸੀ?
ਹਾਂਜੀ ਹਾਂਜੀ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਪ੍ਰੇਮ ਨਗਰ ਜੀ। ਪਹਿਲਾਂ ਹੀ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ, ਉੱਥੋਂ ਮਕਾਨ ਵੇਚ ਕੇ ਪ੍ਰੇਮ ਨਗਰ ਆਏ ਆ। 2.5-3 ਮਹੀਨੇ ਹੋਏ ਇੱਧਰ ਆਇਆਂ ਨੂੰ।
ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਹੈ, ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆਬਾਨ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਛ ਘਿਸੜ ਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀ ਨੇ। ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ, ਡੌਗ ਸਕਾਡ ਵੀ ਬੁਲਾ ਰਹੇ ਹਾਂ ਤੇ ਫਿਰ ਅਸਲੀ ਮੌਤ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹਾਂ। ਵਰਿੰਦਰਪਾਲ ਸਿੰਘ ਵੀਰੂ ਹੈ, ਵਾਈਫ ਇਹਦੇ ਆ ਗਏ ਨੇ, ਦੱਸਦੇ ਪਏ ਕਿ ਕੱਲ੍ਹ ਘਰੋਂ ਸਵੇਰੇ ਗਏ ਸੀ, ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ, ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ। ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ, ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਵੱਲੋਂ।
ਸਰ, ਕਿੱਥੋਂ ਦੀ, ਕਿੰਨੀ ਕੁ ਉਮਰ ਲੱਗਦੀ?
ਇਹ ਕਰੀਬ 39 ਸਾਲ ਦੇ ਨੇ ਇਹਦੀ ਏਜ।
ਕਿੱਥੋਂ ਦੇ ਨੇ?
ਇੱਥੋਂ ਬਸੰਤ ਨਗਰ ਦੇ। ਤੇ ਮੁੱਢਲੀ ਜਾਂਚ ਤੋਂ ਤਾਂ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਜਦੋਂ ਅਸੀਂ ਬੋਡੀ ਸਿੱਧੀ ਕੀਤੀ ਹੈ ਕਿ ਜਿਹੜੀ ਬੋਡੀ ਜ਼ਿਆਦਾ ਦੇਰ ਤੱਕ ਪਈ ਰਵੇ, ਮੈਨੂੰ 2, 4, 10, 12 ਘੰਟੇ ਹੋ ਜਾਂਦੇ, ਫਰੋਥਿੰਗ ਹੋ ਜਾਂਦੀ ਹੈ ਅਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨੋਰਮਲ ਸਰਕਮਸਟੈਂਸਿਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ, ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਉਂਦੀਆਂ, ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਹਾਂ।
ਕੀ ਲੱਗਦਾ ਸਰ ਮੁੱਢਲੀ ਜਾਂਚ?